ਸਰ, ਮੇਰਾ ਨਾਮ ਰਵੀ ਗੁਲਾਟੀ ਜੇ। ਸਰ, ਮੇਰਾ ਵਿਆਹ 25 ਅਪ੍ਰੈਲ 2010 ਵਿੱਚ ਹਿਮਾਨੀ ਸਪੁੱਤਰ ਅਨਿਲ ਕੁੰਦਰਾ ਜੀ ਦਸੂਆ, ਉਹਨਾਂ ਨਾਲ ਹੋਇਆ ਸੀ। ਤੇ ਸਰ, ਮੇਰੀ ਵਾਈਫ ਦਾ 2018 ਵਿੱਚ ਵੀ ਕਿਸੇ ਨਾਲ ਗੈਰ ਸੰਬੰਧ ਨਾਲ ਹੋਟਲ 'ਚ ਫੜੀ ਗਈ ਸੀ। ਉਦੋਂ ਵੀ ਮੈਂ ਸਰ ਇਹਨੂੰ ਵਾਰਨਿੰਗ ਦਿੱਤੀ, ਇਹਦੇ ਮੰਮੀ ਡੈਡੀ ਨੂੰ ਬੁਲਾਇਆ, ਉਹ ਇੱਥੇ ਆਏ, ਉਹਨਾਂ ਨੇ ਆ ਕੇ ਇਹਨੂੰ ਸਮਝਾਇਆ, ਮਾਫੀ ਮੰਗੀ, ਇਹਦੇ ਮੰਮੀ ਡੈਡੀ ਨੇ ਵੀ ਮੰਗੀ, ਇਹਨਾਂ ਨੇ ਵੀ ਮੰਗੀ। ਤੇ ਮੈਂ ਉਦੋਂ ਤਾਂ ਮਾਫ ਕਰ ਦਿੱਤਾ, ਮੈਂ ਕਿਹਾ ਬੱਚੇ ਛੋਟੇ ਛੋਟੇ ਹੈਗੇ ਨੇ ਕਿ ਚੱਲ ਕੋਈ ਨਹੀਂ, ਬੱਚਾ ਗਲਤੀ ਹੋ ਜਾਂਦੀ ਹੈ। ਪਰ ਸਰ, ਅੱਜ ਮੇਰੀ ਵਾਈਫ ਦੁਪਹਿਰੇ ਲਗਭਗ 3, 3:30 ਵਜੇ ਘਰੋਂ ਨਿਕਲੀ ਹੈ ਤੇ ਸਰ, ਮੈਂ ਇਹਨੂੰ ਘੱਟੋ ਘੱਟ ਵੀ 15-20 ਇਹਨੂੰ ਫੋਨ ਕੀਤੇ, ਆਪਣੀ ਵਾਈਫ ਨੂੰ 15-20 ਫੋਨ ਕੀਤੇ, ਸਰ, ਇਹਨੇ ਮੇਰਾ ਫੋਨ ਨਹੀਂ ਚੁੱਕਿਆ। ਜਦੋਂ ਇਹਨਾਂ ਨੇ ਮੇਰਾ ਫੋਨ ਨਹੀਂ ਚੁੱਕਿਆ ਤੇ ਮੈਂ ਆਪਣੀ ਵਾਈਫ ਦੀ ਐਕਟਿਵਾ ਨੂੰ ਜੀਪੀਐਸ ਲਗਾਈ ਹੋਈ ਹੈ, ਜੀਪੀਐਸ ਟਰੈਕ ਲਗਵਾਇਆ ਦਾ। ਸਰ, ਮੈਂ ਆਪਣਾ ਜੀਪੀਐਸ ਟਰੈਕ ਖੋਲ ਕੇ ਦੁਕਾਨ ਤੋਂ ਤੁਰਿਆ ਤੇ ਮੈਂ ਟਰੈਕ ਦੇਖਿਆ ਕਿ ਲੋਕੇਸ਼ਨ ਕਿੱਥੇ ਜਾ ਰਹੀ ਹੈ ਐਕਟਿਵਾ ਦੀ। ਤੇ ਸਰ, ਜਦੋਂ ਮੈਂ ਆਇਆ ਇੱਥੇ ਗਿਆਨੀ ਲੱਸੀ ਵਾਲੇ ਦੇ ਕੋਲ ਹੋਟਲ ਹੈ, ਨਿੱਜੀ ਹੋਟਲ ਵਿੱਚ ਆ ਕੇ ਮੈਂ ਆਪਣੀ ਵਾਈਫ ਨੂੰ ਰੰਗੇ ਹੱਥੀਂ ਫੜਿਆ।
ਇਹ ਤੁਹਾਨੂੰ ਪਹਿਲੇ ਵੀ ਕੋਈ ਸ਼ੱਕ ਸੀ ਤਾਂ?
ਹਾਂ, ਪਹਿਲੋਂ ਮੈਨੂੰ ਅੱਜ ਤੋਂ 6-8 ਮਹੀਨੇ ਪਹਿਲੋਂ ਵੀ ਇਹਨਾਂ ਦੇ ਸ਼ੱਕ ਸੀ, ਲਗਭਗ ਸਾਲ ਹੋ ਗਿਆ ਸੀ ਲਗਭਗ ਗੱਲ ਨੂੰ, ਮੈਨੂੰ ਸ਼ੱਕ ਹੈਗਾ ਸੀ। ਫਿਰ ਵੀ ਮੈਂ ਜੀਪੀਐਸ ਤਾਂ ਹੀ ਲਵਾਇਆ ਸੀ ਕਿ ਮੈਨੂੰ ਇਹਨਾਂ ਦਾ ਪਤਾ ਲੱਗਦਾ ਰਹੇ ਕਿੱਥੇ ਜਾ ਰਹੇ, ਕਿੱਥੇ ਆ ਰਹੇ ਆ।
ਤੇ ਲੜਕੀ ਦੇ ਪਰਿਵਾਰ ਬਾਰੇ ਕੀ ਕਹਿੰਦੇ ਆ ਜੀ?
ਲੜਕੀ ਦੇ ਪਰਿਵਾਰ ਵਾਲਿਆਂ ਨੂੰ ਮੈਂ ਫੋਨ ਕਰਕੇ ਇਨਫੋਰਮ ਕਰ ਦਿੱਤਾ ਹੈ, ਲੜਕੀ ਦੇ ਸਿਸਟਰ ਨੂੰ ਵੀ ਦੱਸਤਾ ਹੈ, ਫਾਦਰ ਨੂੰ ਵੀ ਦੱਸਤਾ ਹੈ ਤੇ ਉਹਦੇ ਭਰਾ ਨੂੰ ਵੀ ਮੈਂ ਦੱਸ ਦਿੱਤਾ ਹੈ।
ਕੀ ਮੰਗ ਕਰਦੇ ਹੋ?
ਮੈਂ ਮੰਗ ਇਹ ਕਰਦਾ ਕਿ ਮੈਨੂੰ ਇਨਸਾਫ ਮਿਲਣਾ ਚਾਹੀਦਾ ਹੈ ਕਿ ਜੋ ਬਣਦੀ ਕਾਰਵਾਈ ਕੀਤੀ ਜਾਵੇ। ਮੇਰੇ ਦੋ ਬੱਚੇ ਆ।
ਜਿਹੜੇ ਪਰਿਵਾਰ ਮੈਂਬਰ ਹੋਟਲ ਵਿੱਚ ਕੀ ਸਾਰਾ ਮੈਟਰ, ਕੀ ਨਾਮ ਸੀ?
ਲੜਕੀ ਕੋਈ ਆਪਣੇ ਫਰੈਂਡ ਨਾਲ ਆਈ ਸੀ, ਉਹਦੇ ਹਸਬੈਂਡ ਆਏ ਨੇ, ਬਸ ਉਹਨਾਂ ਦਾ ਇੰਨਾ ਹੀ ਆਪਸ ਵਿੱਚ ਡਿਸਪਿਊਟ, ਹੋਰ ਕੋਈ ਗੱਲਬਾਤ ਨਹੀਂ ਹੋਈ।
ਤੇ ਇਹਨਾਂ ਵੱਲੋਂ ਕਿਹਾ ਗਿਆ ਕਿ ਜਿਹੜਾ ਲੜਕਾ ਉਹਨੇ ਪਹਿਲੇ ਭੈਣ ਬਣਾਈ ਸੀ ਆਪਣੀ।
ਇਹ ਨਹੀਂ ਮੈਨੂੰ ਪਤਾ ਜੀ, ਇਹਨਾਂ ਨੇ ਕਿਹਾ ਹੋਊਗਾ, ਮੈਨੂੰ ਤੇ ਪਤਾ ਨਹੀਂ। ਬਾਕੀ ਇਹ ਆ ਵੀ ਉਹ ਲੜਕੀ ਉਹ ਜਾਣਾ ਨਹੀਂ ਚਾਹੁੰਦੀ, ਆਪਣੇ ਫਰੈਂਡ ਨਾਲ ਜਾਣਾ ਚਾਹੁੰਦੀ।
ਕੀ ਨਾਂ ਜੀ ਤੁਹਾਡਾ?
ਸਰ, ਮੇਰਾ ਨਾਮ ਰਵੀ ਗੁਲਾਟੀ ਜੇ। ਸਰ, ਮੇਰਾ ਵਿਆਹ 25 ਅਪ੍ਰੈਲ 2010 ਵਿੱਚ ਹਿਮਾਨੀ ਸਪੁੱਤਰ ਅਨਿਲ ਕੁੰਦਰਾ ਜੀ ਦਸੂਆ, ਉਹਨਾਂ ਨਾਲ ਹੋਇਆ ਸੀ। ਤੇ ਸਰ, ਮੇਰੀ ਵਾਈਫ ਦਾ 2018 ਵਿੱਚ ਵੀ ਕਿਸੇ ਨਾਲ ਗੈਰ ਸੰਬੰਧ ਨਾਲ ਹੋਟਲ 'ਚ ਫੜੀ ਗਈ ਸੀ। ਉਦੋਂ ਵੀ ਮੈਂ ਸਰ ਇਹਨੂੰ ਵਾਰਨਿੰਗ ਦਿੱਤੀ, ਇਹਦੇ ਮੰਮੀ ਡੈਡੀ ਨੂੰ ਬੁਲਾਇਆ, ਉਹ ਇੱਥੇ ਆਏ, ਉਹਨਾਂ ਨੇ ਆ ਕੇ ਇਹਨੂੰ ਸਮਝਾਇਆ, ਮਾਫੀ ਮੰਗੀ, ਇਹਦੇ ਮੰਮੀ ਡੈਡੀ ਨੇ ਵੀ ਮੰਗੀ, ਇਹਨਾਂ ਨੇ ਵੀ ਮੰਗੀ। ਤੇ ਮੈਂ ਉਦੋਂ ਤਾਂ ਮਾਫ ਕਰ ਦਿੱਤਾ, ਮੈਂ ਕਿਹਾ ਬੱਚੇ ਛੋਟੇ ਛੋਟੇ ਹੈਗੇ ਨੇ ਕਿ ਚੱਲ ਕੋਈ ਨਹੀਂ, ਬੱਚਾ ਗਲਤੀ ਹੋ ਜਾਂਦੀ ਹੈ। ਪਰ ਸਰ, ਅੱਜ ਮੇਰੀ ਵਾਈਫ ਦੁਪਹਿਰੇ ਲਗਭਗ 3, 3:30 ਵਜੇ ਘਰੋਂ ਨਿਕਲੀ ਹੈ ਤੇ ਸਰ, ਮੈਂ ਇਹਨੂੰ ਘੱਟੋ ਘੱਟ ਵੀ 15-20 ਇਹਨੂੰ ਫੋਨ ਕੀਤੇ, ਆਪਣੀ ਵਾਈਫ ਨੂੰ 15-20 ਫੋਨ ਕੀਤੇ, ਸਰ, ਇਹਨੇ ਮੇਰਾ ਫੋਨ ਨਹੀਂ ਚੁੱਕਿਆ। ਜਦੋਂ ਇਹਨਾਂ ਨੇ ਮੇਰਾ ਫੋਨ ਨਹੀਂ ਚੁੱਕਿਆ ਤੇ ਮੈਂ ਆਪਣੀ ਵਾਈਫ ਦੀ ਐਕਟਿਵਾ ਨੂੰ ਜੀਪੀਐਸ ਲਗਾਈ ਹੋਈ ਹੈ, ਜੀਪੀਐਸ ਟਰੈਕ ਲਗਵਾਇਆ ਦਾ। ਸਰ, ਮੈਂ ਆਪਣਾ ਜੀਪੀਐਸ ਟਰੈਕ ਖੋਲ ਕੇ ਦੁਕਾਨ ਤੋਂ ਤੁਰਿਆ ਤੇ ਮੈਂ ਟਰੈਕ ਦੇਖਿਆ ਕਿ ਲੋਕੇਸ਼ਨ ਕਿੱਥੇ ਜਾ ਰਹੀ ਹੈ ਐਕਟਿਵਾ ਦੀ। ਤੇ ਸਰ, ਜਦੋਂ ਮੈਂ ਆਇਆ ਇੱਥੇ ਗਿਆਨੀ ਲੱਸੀ ਵਾਲੇ ਦੇ ਕੋਲ ਹੋਟਲ ਹੈ, ਨਿੱਜੀ ਹੋਟਲ ਵਿੱਚ ਆ ਕੇ ਮੈਂ ਆਪਣੀ ਵਾਈਫ ਨੂੰ ਰੰਗੇ ਹੱਥੀ ਫੜਿਆ।
ਇਹ ਤੁਹਾਨੂੰ ਪਹਿਲੇ ਵੀ ਕੋਈ ਸ਼ੱਕ ਸੀ ਤਾਂ ਤੁਸੀਂ ਜੀਪੀਐਸ?
ਹਾਂ, ਪਹਿਲੋਂ ਮੈਨੂੰ ਅੱਜ ਤੋਂ 6-8 ਮਹੀਨੇ ਪਹਿਲਾਂ ਵੀ ਇਹਨਾਂ ਦੇ ਸ਼ੱਕ ਸੀ, ਲਗਭਗ ਸਾਲ ਹੋ ਗਿਆ ਸੀ ਲਗਭਗ ਗੱਲ ਨੂੰ ਮੈਨੂੰ ਸ਼ੱਕ ਹੈਗਾ ਸੀ। ਫਿਰ ਵੀ ਮੈਂ ਜੀਪੀਐਸ ਤਾਂ ਹੀ ਲਵਾਇਆ ਸੀ ਕਿ ਮੈਨੂੰ ਇਹਨਾਂ ਦਾ ਪਤਾ ਲੱਗਦਾ ਰਹੇ ਕਿੱਥੇ ਜਾ ਰਹੇ, ਕਿੱਥੇ ਆ ਰਹੇ ਆ।
ਤੇ ਲੜਕੀ ਦੇ ਪਰਿਵਾਰ ਬਾਰੇ ਕੀ ਕਹਿੰਦੇ ਆ ਜੀ?
ਲੜਕੀ ਦੇ ਪਰਿਵਾਰ ਵਾਲਿਆਂ ਨੂੰ ਮੈਂ ਫੋਨ ਕਰਕੇ ਇਨਫੋਰਮ ਕਰ ਦਿੱਤਾ ਹੈ। ਲੜਕੀ ਦੇ ਸਿਸਟਰ ਨੂੰ ਵੀ ਦੱਸਤਾ ਹੈ, ਫਾਦਰ ਨੂੰ ਵੀ ਦੱਸਤਾ ਹੈ ਤੇ ਉਹਦੇ ਭਰਾ ਨੂੰ ਵੀ ਮੈਂ ਦੱਸ ਦਿੱਤਾ ਹੈ।
ਹੁਣ ਤੁਸੀਂ ਕੀ ਮੰਗ ਕਰਦੇ ਭਾਜੀ?
ਮੈਂ ਮੰਗ ਇਹ ਕਰਦਾ ਕਿ ਮੈਨੂੰ ਇਨਸਾਫ ਮਿਲਣਾ ਚਾਹੀਦਾ ਹੈ ਕਿ ਜੋ ਬਣਦੀ ਕਾਰਵਾਈ ਕੀਤੀ ਜਾਵੇ। ਮੇਰੇ ਦੋ ਬੱਚੇ ਆ।
ਜਿਹੜੇ ਪਰਿਵਾਰ ਮੈਂਬਰ ਹੋਟਲ ਵਿੱਚ, ਸਰ, ਸਾਰਾ ਮੈਟਰ ਕੀ ਨਾਮ ਸੀ?
ਲੜਕੀ ਕੋਈ ਆਪਣੇ ਫਰੈਂਡ ਨਾਲ ਆਈ ਸੀ, ਉਹਦੇ ਹਸਬੈਂਡ ਆਏ ਨੇ, ਬਸ ਉਹਨਾਂ ਦਾ ਇੰਨਾ ਹੀ ਆਪਸ ਵਿੱਚ ਡਿਸਪਿਊਟ, ਹੋਰ ਕੋਈ ਗੱਲਬਾਤ ਨਹੀਂ ਹੋਈ।
ਸਰ, ਇਹਨਾਂ ਵੱਲੋਂ ਕਿਹਾ ਗਿਆ ਕਿ ਉਹ ਜਿਹੜਾ ਲੜਕਾ ਉਹਨੇ ਪਹਿਲੇ ਭਰਾ ਭੈਣ ਬਣਾਈ ਸੀ ਆਪਣੀ।
ਇਹ ਨਹੀਂ ਮੈਨੂੰ ਪਤਾ ਜੀ, ਇਹਨਾਂ ਨੇ ਕਿਹਾ ਹੋਊਗਾ, ਮੈਨੂੰ ਤੇ ਪਤਾ ਨਹੀਂ। ਬਾਕੀ ਇਹ ਆ ਵੀ ਉਹ ਲੜਕੀ ਉਹ ਜਾਣਾ ਨਹੀਂ ਚਾਹੁੰਦੀ, ਆਪਣੇ ਫਰੈਂਡ ਨਾਲ ਜਾਣਾ ਚਾਹੁੰਦੀ।